ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਹਰਿਆਣੇ ਦੇ ਸਿਰਸਾ ਜ਼ਿਲ੍ਹੇ ਦੇ ਪਿੰਡ ਪਨਿਹਾਰੀ ਦੀਆਂ ਨੇ। ਇੱਥੇ ਇਹ ਹਾਲਾਤ ਘੱਗਰ ਦੇ ਨਾਲ ਲੱਗੇ ਬੰਨ ਵਿੱਚ ਪਾੜ ਪੈਣ ਤੋਂ ਬਾਅਦ ਹੋਏ ਹਨ। ਤੁਹਾਨੂੰ ਦੱਸ ਦਈਏ ਕਿ ਘੱਗਰ ਦੇ ਨਾਲ ਲੱਗਦੇ ਬੰਨ ਵਿੱਚ ਅੱਜ 50 ਫੁੱਟ ਲੰਬਾ ਪਾੜ ਪੈਣ ਤੋਂ ਬਾਅਦ ਇੱਥੇ ਇਹ ਖੌਫਨਾਕ ਹਾਲਾਤ ਬਣ ਗਏ ਹਨ, ਜਿਸ ਤੋਂ ਬਾਅਦ ਇੱਥੇ ਘੱਗਰ ਦੇ ਪਾਣੀ ਨੇ ਤਬਾਹੀ ਮਚਾ ਦਿੱਤੀ ਅਤੇ ਆਸੇ-ਪਾਸੇ ਦੇ ਕਈ ਪਿੰਡਾਂ ਦੇ ਖੇਤ ਉਜਾੜ ਕੇ ਰੱਖ ਦਿੱਤੇ। ਦੇਖੋ ਇਸ ਮੌਕੇ ਦੀਆਂ ਖੌਫਨਾਕ ਤਸਵੀਰਾਂ ਅਤੇ ਮੌਕੇ ਤੇ ਮੌਜੂਦ ਲੋਕਾਂ ਨੇ ਕੀ ਕਿਹਾ। ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਦੇਖੋ ਤੇ ਸ਼ੇਅਰ ਜ਼ਰੂਰ ਕਰ ਦਿਓ।
ਇਹ ਵੀਰ ਜੀ, ਇਹ ਫਰਵਾਈ ਪਿੰਡ ਆ।
ਪਰਲੀ ਸਾਈਡ ਨਾਗੋ ਵਾਲੀ ਹੈ।
ਪਰਲੀ ਸਾਈਡ ਨਾਗੋ ਵਾਲੀ ਆ ਜੀ, ਇੱਧਰ ਫਰਵਾਈ ਤੇ ਇਹ ਇੱਧਰ ਆ ਜਿਹੜਾ ਇਹ ਸੰਗਰ ਆ ਜੀ, ਜਿਹੜਾ ਇਹਦੇ ਵਿੱਚੋਂ ਹੀ ਇਹ ਪਾੜ ਪਿਆ ਜੀ। ਇੱਥੋਂ ਮੰਨ ਕੇ ਚੱਲੋ ਵੀ ਤੁਸੀਂ ਜਦੋਂ ਸ਼ੁਰੂ 'ਚ ਪਾੜ ਪਿਆ ਵਾ, 4-5 ਫੁੱਟ ਦਾ ਪਾੜ ਸੀਗਾ ਜੀ। ਜ਼ਿਮੀਂਦਾਰਾਂ ਨੇ ਬੜੀ ਕੋਸ਼ਿਸ਼ ਕੀਤੀ, ਜਿਹੜੇ ਲਾਗੇ ਲਾਗੇ ਜ਼ਿਮੀਂਦਾਰ ਸੀ, ਆਹ ਢਾਣੀ ਆ ਜੀ ਭਾਈ ਸਾਹਿਬ ਹੋਣਾਂ ਦੀ, ਉਹਨਾਂ ਨੇ ਇੱਥੇ ਆ ਕੇ ਕਾਫੀ ਯੋਗਦਾਨ ਦਿੱਤਾ, ਰੁੱਖ ਵੱਢ ਵੱਢ ਕੇ ਵਿੱਚ ਰੱਖੇ, ਪਰ ਉਹ ਬੰਦੇ ਥੋੜ੍ਹੇ ਸੀ, 20 ਕੁ ਬੰਦੇ ਸੀ, ਉਹਨਾਂ ਕੋਲ ਨਹੀਂ ਕੰਟਰੋਲ ਹੋਇਆ।
ਬੰਦੇ ਤਾਂ ਬੜੇ, ਤਮਾਸ਼ਾ ਵੇਖਣ ਵਾਲੇ।
ਤੇ ਜੋ ਕਿ ਉੱਥੇ ਸੰਘਰ ਵਾਲੇ ਸ਼ੈੱਡ ਥੱਲੇ ਪ੍ਰਸ਼ਾਸਨ ਦੀਆਂ ਗੱਡੀਆਂ ਖਲੋਤੀਆਂ ਹੋਈਆਂ ਜੀ, ਲਾਲ ਬੱਤੀ ਵਾਲੀਆਂ, ਉਹਨਾਂ ਨੇ ਕੋਈ ਵੀ ਯੋਗਦਾਨ ਨਹੀਂ ਦਿੱਤਾ। ਪੋਪਲਾਈਨ ਆਈ ਆ, ਪੋਪਲਾਈਨ ਵਾਪਸ ਚਲ ਗਈ ਆ ਜੀ। ਜੇ ਇੱਥੇ ਪੋਪਲਾਈਨ ਚੱਲ ਜਾਂਦੀ, ਮਸ਼ੀਨਾਂ ਚੱਲ ਜਾਂਦੀਆਂ ਤੇ ਅੱਜ ਇਸ ਏਰੀਏ ਦਾ ਕੋਈ ਨੁਕਸਾਨ ਨਹੀਂ ਸੀ ਹੋਣਾ ਜੀ।
ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਬਾਈ?
ਨੁਕਸਾਨ ਤੇ ਜੀ ਬਹੁਤ ਹੈ ਜੀ। ਇੱਥੇ ਹੁਣ 4-4 ਫੁੱਟ ਸਿੱਧਾ ਪਾਣੀ ਆ ਰਿਹਾ ਜੀ। ਉੱਥੋਂ ਅਸੀਂ ਲਾਗੋਂ ਜਾ ਕੇ ਵੇਖ ਕੇ ਆਏ ਆ। ਤੁਸੀਂ ਕੈਮਰਾ ਘੁਮਾਓ ਜੀ, ਉੱਧਰ ਵੇਖੋ, ਬਹੁਤ ਜ਼ਿਆਦਾ ਪਾਣੀ ਹੈ ਜੀ ਤੇ ਰਾਤੋਂ ਰਾਤ ਸੰਘਰ ਦੇ ਲਾਗੇ ਪਾਣੀ ਪਹੁੰਚ ਜਾਣਾ ਜੀ।
ਕੀ ਤੁਹਾਡੇ ਕੋਲੇ ਆਏ ਨਹੀਂ ਪ੍ਰਸ਼ਾਸਨ ਦੇ ਅਫਸਰ ਦੂਰੋਂ?
ਨਾ ਜੀ, ਕੋਈ ਨਹੀਂ ਜੀ। ਉੱਥੇ ਕਹੀ ਜਾਂਦੇ 2 ਕਿਲੋਮੀਟਰ ਤੁਸੀਂ ਤੁਰ ਕੇ ਆਏ ਜੋ ਜੀ, ਤੁਹਾਨੂੰ ਪਤਾ ਹੀ, ਉੱਥੋਂ ਆਖੀ ਜਾਂਦੇ ਆ ਵੀ ਇੱਥੇ ਕੋਈ ਪਾਣੀ ਵੱਲ ਨਾ ਜਾਓ। ਚੱਕਰ ਤੇ ਇਹ ਹੈ ਵੀ ਸੰਗਤ ਆਊਗੀ, ਕੋਈ ਭਾਈਚਾਰੇ ਨਾਲ ਬੰਦੇ ਲੱਗਣਗੇ ਨਾਲ, ਅਜੇ ਵੀ ਬਚ ਸਕਦਾ ਜੇ ਕੋਈ ਪੋਪਲਾਈਨਾਂ, ਦੋ ਤਿੰਨ ਕੋਈ ਪੋਪਲਾਈਨਾਂ ਆ ਜਾਣ ਤੇ। ਅਜੇ ਵੀ ਪਾੜ ਕੋਈ ਜ਼ਿਆਦਾ ਨਹੀਂ, 50 ਕੁ ਫੁੱਟ ਦਾ ਪਾੜ ਹੈ ਜੀ ਅਜੇ।
ਕਿਹੜੇ ਕਿਹੜੇ ਪਿੰਡਾਂ ਨੂੰ ਨੁਕਸਾਨ ਹੋਊਗਾ ਇਹ ਪਾਣੀ ਨਾਲ?
ਇਹ ਜੀ ਫਰਵਾਈ, ਪਨਿਹਾਰੀ, ਨੇਜਾ ਡੇਲਾ, ਆਹ ਕਈ ਪਿੰਡ
ਹਾਂਜੀ, ਇਹ ਕਈ ਪਿੰਡਾਂ ਨੂੰ ਵੀ, ਪੰਜ ਸੱਤ ਪਿੰਡਾਂ ਨੂੰ ਜ਼ਿਆਦਾ ਨੁਕਸਾਨ ਹੈ ਜੀ।
ਪਹਿਲਾਂ ਤਾਂ ਜੀ ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ, ਜਿਹੜੇ ਤੁਸੀਂ ਇਹ ਦਿਖਾਉਂਦੇ ਫਿਰਦੇ ਹੋ ਤੇ ਅਗਾਂਹ ਲੋਕਾਂ ਤੱਕ ਪਤਾ ਲੱਗਦਾ ਰਹਿੰਦਾ ਵੀ ਕਿੰਨਾ ਨੁਕਸਾਨ ਹੋ ਗਿਆ। ਹੋ ਸਕਦਾ ਸਰਕਾਰ ਨੂੰ ਵੀ ਇਹ ਚੀਜ਼ਾਂ ਦਾ ਪਤਾ ਲੱਗੇ, ਸਰਕਾਰ ਇਹ ਕਿਸਾਨਾਂ ਦਾ ਮੁਆਵਜ਼ਾ ਦੇਵੇ। ਅਸੀਂ ਵੀ ਅੱਜ ਕੀ ਸੀ, ਸਾਡੀ ਇੱਕ ਟੀਮ ਹੈ, ਉਹ ਸਾਡੀ ਟੀਮ ਫਿਰੋਜ਼ਪੁਰ, ਆਪਣੇ ਫਾਜ਼ਿਲਕਾ ਸਾਈਡ ਸੀਗੀ। ਅਸੀਂ ਵੀ ਜਾ ਰਹੇ ਸੀ, ਅਸੀਂ ਮਲੋਟ ਤੋਂ, ਸਾਨੂੰ ਨਾ ਇੱਥੋਂ ਫੋਨ ਗਿਆ ਵੀ ਪਨਹਾਰੀ ਬੰਨ੍ਹ ਟੁੱਟ ਗਿਆ। ਅਸੀਂ ਮਲੋਟ ਤੋਂ ਵਾਪਿਸ ਮੁੜੇ, ਵਾਪਿਸ ਮੁੜ ਕੇ ਆ ਕੇ ਫਿਰ ਇੱਥੇ ਆਏ ਹਾਂ। ਇੱਥੇ ਕਿਉਂਕਿ ਸਾਡਾ ਵੀ ਸੋਸ਼ਲ ਮੀਡੀਆ ਤੇ ਚੈਨਲ ਹੈ, ਬਿੱਲੂ ਖੁਸ਼ਕਰਨ ਦੀਆਂ ਫਨੀ ਵੀਡੀਓ ਜੇ ਤੁਸੀਂ ਅਕਸਰ ਲੋਕ ਦੇਖਦੇ ਆ, ਤੇ ਤਾਂ ਕਰਕੇ ਸਾਡਾ ਤਾਂ ਮਕਸਦ ਇਹ ਹੈ ਵੀ ਜਦੋਂ ਚੈਨਲ ਤੇ ਪਾਵਾਂਗੇ ਤਾਂ ਲੋਕ ਆਸੇ-ਪਾਸੇ ਦੇ ਆ ਜਾਣ, ਤਾਂ ਆਪਣੇ ਲੋਕਾਂ ਦਾ, ਆਮ ਲੋਕਾਂ ਦਾ ਨੁਕਸਾਨ ਹੋਣੋਂ ਬਚ ਸਕੇ। ਇਹ ਹੈ ਜੀ ਗੱਲ। ਸਾਡਾ ਤਾਂ ਅਸੀਂ ਵੀ ਆਪਦਾ ਕੰਮ ਕਰ ਰਹੇ ਹਾਂ ਤੇ ਸਾਨੂੰ ਤਾਂ ਇਹ ਹੈ ਵੀ ਸਰਕਾਰ ਮਦਦ ਕਰੇ ਤੇ ਇਹਨਾਂ ਦਾ ਵਿਚਾਰਿਆਂ ਦਾ ਮੁਆਵਜ਼ਾ ਇਹਨਾਂ ਨੂੰ ਬਣਦਾ ਹੱਕ ਮਿਲਣਾ ਚਾਹੀਦਾ।
ਨੁਕਸਾਨ ਤਾਂ ਵੀਰ ਜੀ ਹੋ ਹੀ ਜਾਂਦਾ। ਹੁਣ ਜਿਹੜੇ ਹਿਸਾਬ ਨਾਲ ਬੰਨ ਟੁੱਟਿਆ, ਲਗਾਤਾਰ ਕਈ ਏਕੜ ਜ਼ਮੀਨ ਹੈ ਲੈ ਕੇ ਜਾਂਦਾ ਰਿਹਾ। ਹੁਣ ਇੱਧਰ ਪਨਿਆਰੀ ਬੰਨੀ ਮਾਰ ਕੀਤੀ ਹੈ, ਹੁਣ ਫਿਰ ਇੱਧਰ ਨੇਜੜੇ ਤੱਕ ਮਾਰ ਕਰੇਗਾ, ਸਾਰਾ ਜਾਏਗਾ। ਫਿਰ ਇੱਧਰ ਆ ਵੀ ਟੁੱਟ ਸਕਦਾ, ਇਸ ਕਰਕੇ ਵੀ ਇੱਧਰ ਵੀ ਨੁਕਸਾਨ ਹੋ ਸਕਦਾ। ਸਾਰੇ ਪਾਸੇ ਚਾਰਿਆਂ ਨੂੰ ਨੁਕਸਾਨ ਹੈ।
ਕਿੱਡਾ ਕੁ ਹੈ ਪਾੜ ਜਿਹੜਾ ਇਹ?
ਪਾੜ ਬਹੁਤ ਹੈ, ਅੱਧੇ ਕਿੱਲੇ ਦਾ ਪਾੜ ਹੈ ਜੀ। ਪਹਿਲਾਂ 20 ਫੁੱਟ ਦਾ ਪਾੜ ਸਿੱਧਾ ਪਿਆ ਜਿਆ ਸੀਗਾ, ਹੁਣ ਅੱਧੇ ਕਿੱਲੇ ਤੱਕ ਦਾ ਹੋ ਰਿਹਾ ਜੀ।
ਕਿੰਨੀ ਕੁ ਜ਼ਮੀਨ ਕਵਰ ਕਰ ਚੁੱਕੇ ਹੋ?
ਹਵਰ ਹੁਣ ਤੱਕ 100, ਹਾਂ, 50-60 ਕਿੱਲੇ ਮਾਰ ਕਰ ਗਿਆ ਤੇ 20-30 ਕਿੱਲੇ ਉਧਰ ਪਨਿਆਰੀ ਬਣੀ ਮਾਰ ਕਰ ਰੱਖਿਆ ਹੈ।
ਪਿੰਡਾਂ ਦਾ ਨੁਕਸਾਨ ਹੋ ਰਿਹਾ? ਕਿਹੜੇ ਕਿਹੜੇ ਪਿੰਡ ਪੈਂਦੇ ਇੱਥੇ?
ਇੱਧਰ ਫਰਮਾਈ, ਬੁਰਜ ਕਰਮਗੜ੍ਹ, ਪਨਿਆਰੀ ਤੇ ਨੇਜੜੇਲਾ, ਇੱਧਰ ਤੱਕ ਮਾਰ ਕਰ ਸਕਦਾ ਜੀ ਇਹ।
ਇਹ ਕਿਹੜਾ ਪਿੰਡ? ਪਨਿਆਰੀ ਪਿੰਡ ਹੈ?
ਇਹ ਬੁਰਜ ਕਰਮਗੜ੍ਹ ਸੰਗਰ ਪਿੰਡ ਹੈ ਜੀ।
ਅੱਛਾ।
ਹਾਂਜੀ।
ਤੇ ਪਰਲੇ ਪਾਸੇ ਪਨਿਆਰੀ ਹੈ?
ਹਾਂਜੀ, ਪਰਲੇ ਪਾਸੇ ਪਨਿਆਰੀ ਹੈ ਜੀ, ਉਸ ਤੋਂ ਅਗਲਾ ਫਰਮਾਈ ਹੈ ਜੀ।
ਦੋਨੇ ਪਿੰਡਾਂ ਦੇ ਵਿਚਾਲੇ ਪੈਂਦੀ ਹੈ?
ਹਾਂਜੀ, ਇਹ ਦੋਨੇ ਪਿੰਡਾਂ ਦੇ ਵਿਚਾਲੇ ਪਾੜ ਵੱਜਿਆ ਜੀ ਇਹ।
ਤੇ ਪਾੜ ਪੈਣ ਤੋਂ ਬਾਅਦ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਕੋਈ ਆਏ ਨੇ ਮਦਦ ਵਾਸਤੇ?
ਪ੍ਰਸ਼ਾਸਨ ਦੇ ਅਧਿਕਾਰੀ ਤਾਂ ਹੁਣ ਅੱਜ ਜਿਵੇਂ ਪੋਪਲਾਈਨ ਚੱਲ ਰਹੀ ਹੈ ਜੀ, ਟਰਾਲੇ ਚੱਲ ਰਹੇ ਨੇ, ਬਾਕੀ ਅਧਿਕਾਰੀ ਤਾਂ ਕੋਈ ਹਾਲੇ ਤੱਕ ਦਿਖਿਆ ਨਹੀਂ ਜੀ ਆਂਦਾ।
ਸੀ ਕਿ ਪਾਣੀ ਰੁਕਿਆ ਹੀ ਨਹੀਂ।
ਰੁਕਿਆ ਹੀ ਨਹੀਂ। ਬਾਕੀ ਕੋਸ਼ਿਸ਼ ਬਹੁਤ ਕੀਤੀ ਜੀ ਲੋਕਾਂ ਨੇ, ਗੱਟੇ ਗੁੱਟੇ ਲੈ ਕੇ ਗਏ, ਪਰ ਉਹੀ ਗੱਲ, ਜਦੋਂ ਹੌਸਲਾ ਟੁੱਟ ਜੇ ਫਿਰ ਐਂ ਹੁੰਦਾ ਜੀ।
ਤੇ ਸਮਝ ਤੋਂ ਬਾਹਰ ਹੋ ਗਿਆ।
ਓਵਰਲੋਡ ਹੋ ਗਿਆ, ਜਦੋਂ ਪਾੜ ਪੈ ਗਿਆ ਨਾ, ਇੱਕਦਮ ਖੁਰ ਗਈ ਮਿੱਟੀ।
ਅਸੀਂ ਵੀ ਜੀ।